ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੁੱਤ ਕਪੁੱਤ ਜਰੂਰ ਹੋ ਸਕਦੇ ਨੇ, ਪਰ ਮਾਪੇ ਕੁਮਾਪੇ ਨੀ। ਗੱਲਾਂ ਕਰਦੀ ਮੇਰੀ ਮਾਂ ਬੀਤੇ ਵਰ੍ਹਿਆਂ ਦੀਆਂ ਪਰਤਾਂ ਫਰੋਲਦੀ 30-35 ਵਰ੍ਹੇ ਪਿੱਛੇ ਜਾ ਅੱਪੜੀ। ਦੱਸਣ ਲੱਗੀ ਕਿ ਇੱਕ ਵਾਰ ਕਿਸੇ ਲੰਘਦੇ ਆਉਂਦੇ ਹੱਥ ਸੁਨੇਹਾ ਮਿਲਿਆ ਕਿ ਤੇਰੀ ਨਾਨੀ ਬਹੁਤ ਢਿੱਲੀ ਐ। ਲੰਘੀ ਰਾਤ ਸੁਪਨਾ ਵੀ ਚੰਗਾ ਨਹੀਂ ਸੀ ਆਇਆ ਮੈਨੂੰ। ਸੁਨੇਹਾ ਮਿਲਦਿਆਂ ਈ ਰੇਲ ਗੱਡੀ ਚੜ੍ਹ ਵੱਡੇ ਮਾਮੇ ਦੇ ਸ਼ਹਿਰ ਉਸਦੀ ਕੋਠੀ ਅੱਪੜ ਗਈ। ਓਹਨੀਂ ਦਿਨੀਂ ਨਾਨੀ ਨਾਲ ਚੰਗਾ ਸਲੂਕ ਨਹੀਂ ਸੀ ਹੋਇਆ ਕਰਦਾ। ਵੱਡੀ ਸਾਰੀ ਕੋਠੀ ਦੀ ਨੁੱਕਰ ਵਿੱਚ ਬਣੇ ਡੰਗਰਾਂ ਦੇ ਢਾਰੇ ਕੋਲ ਨਿੱਕਾ ਜਿਹਾ ਰੈਣ ਬਸੇਰਾ ਸੀ ਨਾਨੀ ਦਾ। ਮਾਮੇ ਲਈ ਕੋਈ ਵੀ ਗੱਲ ਆਖਣ ਤੋਂ ਪਹਿਲਾਂ ਮਾਮੀ ਵੱਲ ਦੇਖ ਉਸਦੀ ਇਸ਼ਾਰੇ ਨਾਲ ਚੁੱਪ-ਚਪੀਤੀ ਪ੍ਰਵਾਨਗੀ ਲੈਣੀ ਬਹੁਤ ਜ਼ਰੂਰੀ ਹੁੰਦੀ ਸੀ। ਖ਼ੈਰ, ਉਸ ਦਿਨ ਕਮਰੇ ਨੂੰ ਬਾਹਰੋਂ ਤਾਲਾ ਲੱਗਾ ਦੇਖ ਸੋਚਣ ਲੱਗੀ ਕਿ ਬੀਜੀ ਗਈ ਏ ਗਈ, ਕਿਤੇ ਕਿੱਥੇ ਹੋਵੇਗੀ? ਬਾਹਰ ਨਿਕਲ ਆਈ। ਗੁਆਂਢੀ ਦੱਸਣ ਲੱਗੇ ਕਿ ਅੱਜ ਸਵੇਰੇ ਹੀ ਮਸੋਸੀ ਜਿਹੀ ਕੱਲੀ-ਕਾਰੀ ਤੁਰੀ ਜਾਂਦੀ ਨੂੰ ਦੇਖਿਆ। ਇਹ ਸੋਚ ਹਉਕਾ ਨਿਕਲ ਗਿਆ ਕਿ ਬੁਖ਼ਾਰ ਤੇ ਐਨੀ ਗਰਮੀ ਵਿੱਚ ਕੱਲੀ-ਕਾਰੀ ਪਤਾ ਨਹੀਂ ਕਿੱਥੇ-ਕਿੱਥੇ ਠੇਡੇ ਖਾਂਦੀ ਹੋਊ। ਓਸੇ ਵੇਲੇ ਰਿਕਸ਼ਾ ਫੜ ਬੱਸ ਅੱਡੇ ਨੂੰ ਹੋ ਤੁਰੀ। ਰਾਹ ਵਿੱਚ ਖਲੋ-ਖਲੋ ਵਾਕਿਫ਼ ਰੇਹੜੀਆਂ ਤੋਂ ਪੁੱਛਦੀ ਜਾਵਾਂ ਕਿ ਵੱਡੀ ਕੋਠੀ ਆਲਿਆਂ ਦੀ ਮਾਤਾ ਤੇ ਨਹੀਂ ਦੇਖੀ ਤੁਰੀ ਜਾਂਦੀ। ਅੱਡੇ 'ਤੇ ਪਹੁੰਚ ਇੱਕ-ਇੱਕ ਨੁੱਕਰ ਫਰੋਲੀ, ਕੋਈ ਸੁਰਾਗ ਨਾ ਮਿਲਿਆ ਤਾਂ ਹਾਰ ਕੇ ਨਿੱਕੇ ਮਾਮੇ ਦੇ ਪਿੰਡ ਨੂੰ ਜਾਣ ਵਾਲੀ ਬੱਸ 'ਚ ਜਾ ਬੈਠੀ। ਮਸੋਸਿਆ ਚਿਹਰਾ ਦੇਖ ਨਾਲ ਦੀ ਸੀਟ 'ਤੇ ਬੈਠਾ ਬਜ਼ੁਰਗ ਸਿਰ 'ਤੇ ਹੱਥ ਰੱਖ ਪੁੱਛਣ ਲੱਗਾ, "ਧੀਏ, ਸਭ ਸੁੱਖ ਤੇ ਹੈ ਨਾ, ਕਿੱਧਰ ਨੂੰ ਚੱਲੀ ਏਂ?" ਮੂੰਹੋਂ ਮਸੀਂ ਐਨਾ ਹੀ ਨਿਕਲਿਆ, "ਮੇਰੀ ਮਾਂ ਕਿਧਰੇ ਗੁਆਚ ਗਈ ਐ।" ਅੱਗੋਂ ਗੱਚ ਭਰ ਆਇਆ। ਹੌਸਲਾ ਦਿੱਤਾ, "ਕੋਈ ਨਹੀਂ ਧੀਏ, ਲੱਭ ਜੂ ਤੇਰੀ ਬੇਬੇ।" ਇੰਜ ਲੱਗਾ ਜਿੱਦਾਂ ਮੇਰਾ ਬਾਪ ਮੜ੍ਹੀਆਂ ਵਿੱਚੋਂ ਉੱਠ ਹੌਸਲਾ ਦੇਣ ਮੇਰੇ ਨਾਲ ਆਣ ਬੈਠਾ ਹੋਵੇ। ਉਹੀ ਗੱਲ ਹੋਈ। ਪਿੰਡ ਅੱਡੇ 'ਤੇ ਉਤਰਦਿਆਂ ਹੀ ਸਾਹਮਣੇ ਰੁੱਖ ਨਾਲ ਢੋਅ ਲਾਈ ਟਾਂਗਾ ਉਡੀਕਦੀ ਨਾਨੀ ਦਿਸ ਪਈ। ਪ੍ਰਤੀਤ ਹੋਇਆ ਜਿੱਦਾਂ ਤਪਦੇ ਰੇਗਿਸਤਾਨ ਵਿੱਚ ਕਿਸੇ ਨੂੰ ਠੰਡੇ ਪਾਣੀ ਦਾ ਝਰਨਾ ਲੱਭ ਪਿਆ ਹੋਵੇ। ਧੂਹ ਕੇ ਜਾ ਜੱਫੀ ਪਾਈ, ਪਰ ਇਹ ਨਹੀਂ ਦੱਸਿਆ ਕਿ ਕਿੱਥੇ-ਕਿੱਥੇ ਖੱਜਲ-ਖੁਆਰ ਹੁੰਦੀ ਆਈ ਆਂ। ਫਿਰ ਸਹਿਜ ਸੁਭਾਅ ਹੀ ਪੁੱਛ ਲਿਆ, "ਕੋਠਿਓਂ ਕਿੱਦਾਂ ਆਈ ਸੈਂ ਬੱਸ ਅੱਡੇ ਤੱਕ?" ਅੱਖਾਂ ਵਿੱਚ ਲਿਸ਼ਕ ਆ ਗਈ। ਆਖਣ ਲੱਗੀ, "ਧੀਏ, ਤੇਰਾ ਵੀਰ ਚਾੜ੍ਹ ਕੇ ਗਿਆ, ਉਹ ਵੀ ਸਰਕਾਰੀ ਗੱਡੀ ਵਿੱਚ। ਬੜਾ ਜ਼ੋਰ ਪਾਉਂਦਾ ਸੀ ਕਿ ਪਿੰਡ ਹੀ ਛੱਡ ਆਉਂਦਾ ਆਂ, ਕਿੱਥੇ ਬੱਸਾਂ 'ਤੇ ਧੱਕੇ ਖਾਂਦੀ ਜਾਵੇਂਗੀ। ਪਰ ਮੈਂ ਹੀ ਆਖਿਆ, ਨਹੀਂ ਪੁੱਤ, ਮੈਂ ਚਲੀ ਜਾਊਂ ਆਪੇ।" ਅੱਗੇ ਜਦੋਂ ਕਦੇ ਸੱਚ ਪਹਿਲਾਂ ਹੀ ਪਤਾ ਹੁੰਦਾ, ਉਦੋਂ ਝੂਠ ਸੁਣਨ ਦਾ ਬੜਾ ਲੁਤਫ਼ ਆਇਆ ਕਰਦਾ, ਪਰ ਉਸ ਦਿਨ ਉਸਦੇ ਕੋਲ ਛਾਵੇਂ ਬੈਠ ਬੜਾ ਰੋਈ। ਪੁਰਾਣੇ ਲੋਕ ਐਵੇਂ ਤੇ ਨਹੀਂ ਇਹ ਗੱਲ ਆਖਿਆ ਕਰਦੇ ਕਿ ਪੁੱਤ ਕਪੁੱਤ ਜਰੂਰ ਹੋ ਸਕਦੇ ਨੇ, ਪਰ ਮਾਪੇ ਕੁਮਾਪੇ ਨੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।